ਇੱਕ ਪਾਸੇ ਜਿੱਥੇ ਨਵੀਂ ਟੈਕਨੋਲੋਜੀ ਦੇ ਨਾਲ ਆਮ ਜਨਤਾ ਨੂੰ ਡਿਜੀਟਲ ਉਪਕਰਨਾਂ ਦੇ ਨਾਲ ਸਰਕਾਰ ਜੋੜਨਾ ਚਾਹੁੰਦੀ ਹੈ, ਤਾਂ ਉੱਥੇ ਹੀ ਇਸ ਦੇ ਨੁਕਸਾਨ ਵੀ ਸਾਹਮਣੇ ਆ ਰਹੇ ਨੇ। ਬਿਜਲੀ ਦੇ ਸਮਾਰਟ ਮੀਟਰਾਂ ਨੂੰ ਲੈ ਕੇ ਕਿਸਾਨਾਂ ਦੇ ਕਈ ਸਵਾਲ ਨੇ। ਕਿਸਾਨ ਇਹ ਚਾਹੁੰਦੇ ਨੇ ਕਿ ਉਹਨਾਂ ਦੇ ਸਮਾਰਟ ਮੀਟਰ ਨਾ ਲਗਾਏ ਜਾਣ, ਜਿਸ ਨੂੰ ਦੇਖਦੇ ਹੋਏ ਉਹਨਾਂ ਦੇ ਵੱਲੋਂ ਵੱਖ-ਵੱਖ ਜ਼ਿਲ੍ਹਾ ਦੇ ਡੀਸੀ ਨੂੰ ਮੰਗ ਪੱਤਰ ਦਿੱਤੇ ਗਏ। ਸਰਕਾਰ ਦੇ ਵੱਲੋਂ ਕੋਈ ਵੀ ਉਹਨਾਂ ਦੀ ਮੰਗ ਤੇ ਜਵਾਬ ਨਹੀਂ ਆਇਆ, ਜਿਸ ਤਹਿਤ ਅੱਜ ਉਹਨਾਂ ਦੇ ਵੱਲੋਂ ਪੰਜਾਬ ਦੇ ਸਾਰੇ ਡੀਸੀ ਦਫ਼ਤਰਾਂ ਅੱਗੇ ਧਰਨਾ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਰੇਲ ਰੋਕੋ ਅੰਦੋਲਨ ਵੀ ਸ਼ੁਰੂ ਕਰ ਸਕਦੇ ਨੇ। ਅੱਜ ਇਹ 2 ਦਿਨ ਦਾ ਧਰਨਾ ਹੈ ਜੋ ਕਿ ਬਿਨਾਂ ਰੁਕੇ ਲੱਗੇਗਾ। ਉਹਨਾਂ ਕਿਹਾ ਕਿ ਜੇਕਰ ਸਰਕਾਰਾਂ ਵੱਲੋਂ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਰੇਲਵੇ ਸਟੇਸ਼ਨਾਂ ਦੇ ਟਰੈਕ ਤੇ ਰੇਲਾਂ ਨੂੰ ਵੀ ਰੋਕਿਆ ਜਾਵੇਗਾ।
ਮੇਰਾ ਨਾਮ ਗੋਬਿੰਦਰ ਸਿੰਘ ਮੰਗਵਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ।
ਅੱਜ ਤੁਸੀਂ ਧਰਨਾ ਦੇ ਰੱਖਿਆ ਡੀਸੀ ਆਫਿਸ ਦੇ ਬਾਹਰ, ਕੀ ਕਾਰਨ?
ਕਿਉਂਕਿ ਅੱਜ ਇਕੱਲੇ ਸੰਗਰੂਰ ਧਰਨਾ ਨਹੀਂ, ਅੱਜ ਇਹ ਆਲ ਪੰਜਾਬ ਦੇ ਵਿੱਚ ਧਰਨੇ ਨੇ KMM ਦੇ ਸੱਦੇ ਦੇ ਉੱਤੇ, ਕਿਉਂਕਿ ਜਿਹੜਾ ਸੋਧ ਐਕਟ ਸੈਂਟਰ ਸਰਕਾਰ ਲੈ ਕੇ ਆ ਰਹੀ 2025, ਇਹਦੇ ਉੱਤੇ ਬੜਾ ਮਤਲਬ ਮਾਰੂ ਐਕਟ ਹੈਗਾ ਇਹ, ਜਿਹੜਾ ਕਿ ਲੋਕਾਂ ਦਾ ਬੜਾ ਨੁਕਸਾਨ ਕਰੂਗਾ। ਲੋਕਾਂ ਦੇ ਵੱਸ ਤੋਂ ਬਿਜਲੀ ਬਾਹਰ ਜਾਊ, ਸਮਾਰਟ ਮੀਟਰਾਂ ਦਾ ਲੱਗਣਾ, ਲੋਕਾਂ ਦੇ ਵੱਸ ਤੋਂ ਬਾਹਰ ਬਿਜਲੀ ਦਾ ਹੋਣਾ, ਕਿਸਾਨਾਂ ਦੇ ਮੋਟਰਾਂ ਦੇ ਉੱਤੇ ਇਹਨਾਂ ਦੇ ਬਿੱਲ ਆਉਣੇ। ਇਸ ਦੇ ਉੱਤੇ ਸਾਡਾ ਵਿਰੋਧ ਹੈਗਾ ਵੀ ਜਿਹੜਾ ਬਿਜਲੀ ਇਸ ਤਰ੍ਹਾਂ ਚੱਲਦੀ ਹੈ, ਇਹ ਉਸ ਤਰ੍ਹਾਂ ਸਟੇਟ ਸਰਕਾਰਾਂ ਦੇ ਅੰਡਰ ਚੱਲੀ ਜਾਵੇ।
ਕੀ ਲੱਗਦਾ ਹੈਗਾ ਵੀ ਕਿਸੇ ਨਾਲ ਗੱਲਬਾਤ ਹੋਈ ਹੋਣੀ ਇਸ ਮੰਤਰੀ ਮੁੰਤਰੀ ਨਾਲ?
ਨਹੀਂ, ਅਜੇ ਕਿਸੇ ਨੂੰ ਕੋਈ ਗੱਲਬਾਤ ਕਰਨ ਵਾਸਤੇ ਕੋਈ ਮਤਲਬ ਨਹੀਂ ਸਮਝਿਆ ਹੈਗਾ। ਗੱਲਬਾਤ ਕਰਨ ਵਾਸਤੇ ਲਿਆਵਾਂਗੇ, ਲੋਕਾਂ ਦੀ ਤਾਕਤ ਨੇ ਲੈ ਕੇ ਆਉਣਾ ਗੱਲਬਾਤ ਸਰਕਾਰ ਨੇ। ਸਰਕਾਰਾਂ ਨਹੀਂ ਸਮਝਦੀਆਂ ਵੀ ਗੱਲਬਾਤ ਕਰੀਏ ਅਸੀਂ। ਜੇ ਸਰਕਾਰਾਂ ਗੱਲਬਾਤ ਸਮਝਣ ਤਾਂ ਇਹੋ ਜਿਹੇ ਮਾਰੂ ਕਾਨੂੰਨ ਕਿਉਂ ਬਣਾਉਣ ਉਹ?
ਧਰਨਾ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਇਹ ਮਤਲਬ 11 ਵਜੇ ਤੋਂ ਲੈ ਕੇ 4 ਵਜੇ ਤੱਕ।
ਕੀ ਅੱਜ ਹੀ ਧਰਨਾ ਕਿ ਅੱਗੇ ਵੀ ਜਾਰੀ ਰਹੇਗਾ?
ਨਹੀਂ, ਕੱਲ੍ਹ ਦਾ ਰਹੂਗਾ 18 ਤੋਂ 19 ਤੇ ਉਦੋਂ 20 ਦਾ ਫਿਰ ਸਾਡਾ ਰੇਲਵੇ ਟਰੈਕ ਜਾਮ ਕਰਨੇ ਸੀ।
ਕਿਸੇ ਨਾਲ ਕੋਈ ਗੱਲਬਾਤ ਹੋਈ, ਕੋਈ ਅਧਿਕਾਰੀ ਆਇਆ ਮਿਲਣ?
ਨਹੀਂ ਫਿਲਹਾਲ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਖਦੇਵ ਸ਼ਰਮਾ, BKJU ਏਕਤਾ ਆਜ਼ਾਦ ਦਾ ਜ਼ਿਲ੍ਹਾ ਆਗੂ, ਢਾਲਪੁਰ ਤੋਂ ਜੀ।
ਦੇ ਮੂਹਰੇ ਘੇਰਾ ਦਿੱਤਾ ਹੈ ਕਿ ਸਾਰੇ ਪੰਜਾਬ 'ਚ ਹੈ ਕਿ ਇਕੱਲੇ ਸੰਗਰੂਰ 'ਚ?
ਸਾਰੇ ਪੰਜਾਬ 'ਚ ਡੀਸੀ ਦਫ਼ਤਰਾਂ ਅੱਗੇ KMM ਦੇ ਸੱਦੇ ਤੇ 18 ਤੇ 19 ਨੂੰ ਮੋਰਚੇ ਰੱਖੇ ਹੋਏ ਹੈ। ਜੇ ਸਰਕਾਰ ਸਾਡੀ ਗੱਲਬਾਤ ਤੇ ਨਾ ਆਈ ਤਾਂ ਅਗਲਾ ਐਕਸ਼ਨ 20 ਤਰੀਕ ਨੂੰ ਮਜਬੂਰਨ ਰੇਲਵੇ ਟਰੈਕ ਜਾਮ ਕਰਾਂਗੇ ਪੰਜਾਬ 'ਚ ਪੰਜ ਥਾਵਾਂ ਤੇ।
ਕਿਉਂਕਿ ਉਸ ਤੋਂ ਪਹਿਲਾਂ ਵੀ ਕਿਸਾਨ ਵੀਰਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਰੇਲ ਟਰੈਕ ਤੇ ਰੋਕਾਂਗੇ, ਪਰ ਉਸ ਤੋਂ ਪਹਿਲਾਂ ਹੀ ਤੁਹਾਡੇ ਆਗੂ ਗ੍ਰਿਫਤਾਰ ਕਰ ਲਏ।
ਹਾਂ, ਅਸੀਂ ਪਹਿਲਾਂ ਲੜੀਵਾਰ ਚੱਲਦੇ ਹੁੰਦੇ ਆ। ਪਹਿਲਾਂ 1 ਤਰੀਕ ਨੂੰ ਸਾਰੇ ਡੀਸੀ ਦਫ਼ਤਰਾਂ ਨੂੰ ਮੰਗ ਪੱਤਰ ਦਿੱਤੇ ਆ ਇਹ ਮੰਗਾਂ ਸੰਬੰਧੀ। 5 ਤਰੀਕ ਨੂੰ ਸੰਕੇਤਕ, ਜਦੋਂ ਮੰਗ ਪੱਤਰ ਤੇ ਕੋਈ ਗੌਰ ਨਹੀਂ ਕਰੀ ਪੰਜਾਬ ਸਰਕਾਰ ਨੇ, ਤਾਂ 5 ਤਰੀਕ ਨੂੰ 2 ਘੰਟਿਆਂ ਲਈ ਸੰਕੇਤਕ ਧਰਨਾ ਰੇਲਵੇ ਟਰੈਕਾਂ ਤੇ ਲਾਇਆ, ਉਹ ਪ੍ਰੋਗਰਾਮ ਨੂੰ ਸਫਲ ਕਰਿਆ। ਫੇਰ ਵੀ ਸਮਾਂ ਦਿੱਤਾ, ਦੁਬਾਰੇ ਇਹ 18 ਤੇ 19 ਨੂੰ 2 ਦਿਨ ਦਾ ਡੀਸੀਆਂ ਦਫ਼ਤਰਾਂ ਦੇ ਸਾਰੇ ਪੰਜਾਬ 'ਚ KMM ਵੱਲੋਂ ਮੋਰਚਾ ਰੱਖਿਆ ਗਿਆ ਹੈ। ਜੇ ਸਰਕਾਰ ਨੇ ਇਹ ਗੱਲ ਸਾਡੀ ਨਾ ਸੁਣੀ ਤਾਂ 20 ਤਰੀਕ ਨੂੰ ਰੇਲਵੇ ਟਰੈਕ ਜਾਮ ਕਰਾਂਗੇ।
ਜਿਹੜੇ ਅੱਜ ਧਰਨੇ ਦੀ ਗੱਲ ਕਰੀਏ, ਕੀ ਇੱਕ ਸੰਕੇਤਕ ਧਰਨਾ ਕਿ ਅੱਜ ਤੋਂ ਪੱਕਾ ਧਰਨਾ ਲੱਗ ਚੁੱਕਿਆ?
ਪੱਕਾ ਹੈ ਜੀ।
ਪੱਕਾ ਧਰਨਾ ਲੱਗ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਪੱਕਾ ਮੋਰਚਾ ਜੀ। ਅੱਜ ਇਹ ਚੱਲੂਗਾ 12 ਤੋਂ ਲੈ ਕੇ 3:30 ਵਜੇ ਤੱਕ ਅਤੇ ਉਸ ਤੋਂ ਬਾਅਦ ਇਹ ਪੱਕਾ ਰਹੂਗਾ ਜੀ।